ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਇੱਕ ਵਾਰ ਮੁੜ NDPS act ਦੇ ਅਧੀਨ ਜੋ ਮਾਮਲਾ ਦਰਜ ਕੀਤਾ ਗਿਆ ਸੀ ਵਿਕਰਮ ਮਜੀਠੀਆ ਤੇ, ਮੁੜ ਸੰਮਨ ਜਾਰੀ ਕੀਤਾ ਗਿਆ ਹੈ। SIT ਦੇ ਵੱਲੋਂ ਮੁੜ ਸੰਮਨ ਕੀਤਾ ਗਿਆ ਹੈ ਵਿਕਰਮ ਮਜੀਠੀਆ ਨੂੰ। ਚੌਥੀ ਵਾਰ ਸੰਮਨ ਜਾਰੀ ਕੀਤਾ ਗਿਆ ਹੈ ਵਿਕਰਮ ਮਜੀਠੀਆ ਨੂੰ। ਤੁਹਾਨੂੰ ਦੱਸ ਦਿੰਦੇ ਆ, ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਵੇਂ SIT ਮੁਖੀ HS Bhullar ਦੇ ਸਾਹਮਣੇ ਪੇਸ਼ ਹੋਣਗੇ ਵਿਕਰਮ ਮਜੀਠੀਆ। SIT ਨੇ ਚੌਥੀ ਵਾਰ ਸੰਮਨ ਕੀਤਾ ਹੈ। ਬੀਤੇ ਦਿਨੀ ਜਦੋਂ ਸੰਮਨ ਕੀਤਾ ਸੀਗਾ ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਤਾਂ ਵਿਕਰਮ ਮਜੀਠੀਆ ਨੇ ਪੇਸ਼ੀ ਤੋਂ ਇਨਕਾਰ ਕਰ ਦਿੱਤਾ ਸੀ। ਉਸ ਤੋਂ ਬਾਅਦ 30 ਦਸੰਬਰ ਨੂੰ ਵਿਕਰਮ ਮਜੀਠੀਆ ਪੇਸ਼ ਹੋਏ ਸੀਗੇ SIT ਦੇ ਮੂਹਰੇ, ਇੱਕਦਮ ਉਹ ਪਹੁੰਚ ਗਏ ਸੀਗੇ। ਉਸ ਤੋਂ ਬਾਅਦ ਲੰਮੀ ਕਹਿ ਸਕਦੇ ਹਾਂ ਚਰਚਾ ਚੱਲੀ ਸੀ, ਲੰਮੀ ਪੁੱਛਗਿੱਛ ਵਿਕਰਮ ਮਜੀਠੀਆ ਤੋਂ ਕੀਤੀ ਗਈ ਸੀਗੀ। ਹੁਣ ਮੁੜ ਸੰਮਨ ਜਾਰੀ ਕੀਤਾ ਗਿਆ ਹੈ। 16 ਜਨਵਰੀ ਨੂੰ ਪਟਿਆਲਾ ਵਿੱਚ ਪੇਸ਼ ਹੋਣਗੇ ਵਿਕਰਮ ਮਜੀਠੀਆ। NDPS ਦਾ ਇਹ ਮਾਮਲਾ ਹੈ। ਜਦੋਂ ਚੰਨੀ ਸਰਕਾਰ ਸੱਤਾ ਵਿੱਚ ਸੀਗੀ, ਉਸ ਵੇਲੇ ਵਿਕਰਮ ਮਜੀਠੀਆ ਦੇ ਉੱਤੇ NDPS act ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਸੀਗਾ। ਚਟੋਪਾਧਿਆਏ ਉਦੋਂ ਪੰਜਾਬ ਦੇ ਪੁਲਿਸ ਮੁਖੀ ਹੁੰਦੇ ਸੀਗੇ, ਜਿਸ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਅਕਾਲੀ ਦਲ ਨੇ ਚਟੋਪਾਧਿਆਏ ਦੇ ਉੱਤੇ ਖੜੇ ਕੀਤੇ ਸੀਗੇ, ਨਾਲ ਹੀ ਚੰਨੀ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਸੀਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਚੌਥੀ ਵਾਰ SIT ਦੇ ਸੰਮਨ ਹੋਏ ਨੇ। ਦੋ ਵਾਰ ਵਿਕਰਮ ਮਜੀਠੀਆ SIT ਮੂਹਰੇ ਪੇਸ਼ ਹੋ ਚੁੱਕੇ ਨੇ। ਹੁਣ ਤੀਜੀ ਵਾਰ ਵਿਕਰਮ ਮਜੀਠੀਆ SIT ਦੇ ਮੂਹਰੇ ਪੇਸ਼ ਹੋਣਗੇ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਹੋਰ ਇਸ ਤਰ੍ਹਾਂ ਦੀ ਅਪਡੇਟ ਲਈ ਬਣੇ ਰਹੋ Chakde TV ਦੇ ਨਾਲ।